ਚੰਡੀਗੜ੍ਹ ਦੇ ਵਿੱਚ ਸਤਿੰਦਰ ਸਰਤਾਜ ਨੇ ਸ਼ੋਅ ਕਰਨ ਤੋਂ ਤੌਬਾ ਕਰ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਲੈਟਰ ਲਿਖੀ ਗਈ ਹੈ ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਦੇ ਸ਼ੋਅ ਦੇ ਵਿੱਚ ਕਿਸ ਤਰੀਕੇ ਦੀਆਂ ਚੀਜ਼ਾਂ ਹੋਈਆਂ ਨੇ। ਜੀ ਹਾਂ, ਸਤਿੰਦਰ ਸਰਤਾਜ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਜਿਨ੍ਹਾਂ ਦੇ Song ਬਹੁਤ ਮਕਬੂਲ ਹੁੰਦੇ ਨੇ, ਜਿਨ੍ਹਾਂ ਦੇ ਸ਼ੋਅ ਬਹੁਤ ਮਕਬੂਲ ਹੁੰਦੇ ਨੇ ਔਰ ਉਹਨਾਂ ਦੇ ਸ਼ੋਅ ਦੀ ਇੱਕ ਖਾਸੀਅਤ ਹੈ, ਡਾਕਟਰ ਸਤਿੰਦਰ ਸਰਤਾਜ ਉਹਨਾਂ ਦੇ ਸ਼ੋਅ ਦੀ ਇੱਕ ਖਾਸੀਅਤ ਹੈ ਕਿ ਉਹਨਾਂ ਦੇ ਸ਼ੋਅ ਦੇ ਵਿੱਚ ਬੈਠ ਕੇ ਸਾਰੇ ਆਨੰਦਮਈ ਤਰੀਕੇ ਦੇ ਨਾਲ ਸ਼ੋਅ ਦਾ ਮਜ਼ਾ ਲੈਂਦੇ ਨੇ, ਉਹਨਾਂ ਨੂੰ ਸੁਣਦੇ ਨੇ, ਉਹਨਾਂ ਦੇ ਸ਼ੋਅ ਨੂੰ ਸੁਣਿਆ ਜਾਂਦਾ ਹੈ, ਇੰਜੋਏ ਕੀਤਾ ਜਾਂਦਾ ਹੈ, ਸਾਰੇ ਲੋਕ ਬੈਠਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਜ਼ਿਕਰ ਕੀਤਾ ਗਿਆ ਹੈ, ਜਿਹੜੀ ਲੈਟਰ ਫਿਰਦੌਸ ਪ੍ਰੋਡਕਸ਼ਨ, ਜਿਹੜੀ ਕਿ ਡਾਕਟਰ ਸਤਿੰਦਰ ਸਰਤਾਜ ਹੁਣਾਂ ਦੀ ਪ੍ਰੋਡਕਸ਼ਨ ਹੈ, ਉਹਨਾਂ ਦੇ ਵੱਲੋਂ ਇੱਕ ਲੈਟਰ ਲਿਖੀ ਗਈ ਹੈ, ਸਰਕਾਰ ਨੂੰ ਵੀ ਲਿਖੀ ਗਈ ਹੈ ਔਰ ਪ੍ਰਸ਼ਾਸਨ ਨੂੰ ਵੀ ਲਿਖੀ ਗਈ ਹੈ। ਉਹਨਾਂ ਕਿਹਾ ਕਿ ਇੱਕ ਇਦਾਂ ਦਾ ਸਿਸਟਮ ਹੋਣਾ ਚਾਹੀਦਾ ਹੈ, ਇੱਕ ਵਨ ਵਿੰਡੋ ਸਿਸਟਮ ਹੋਣਾ ਚਾਹੀਦਾ ਹੈ ਕਿ ਸਿਰਫ ਗਾਇਕ ਜਿਹੜਾ ਆ ਉਹ ਸਰਕਾਰ ਨੂੰ ਅਰਜੀ ਦੇਵੇ ਤੇ ਬਾਕੀ ਦੇ ਸਾਰੇ ਪਰਮਿਟਾਂ ਤੋਂ ਲੈ ਕੇ ਸਾਰਾ ਅਰੇਂਜਮੈਂਟ ਜਿਹੜਾ ਆ ਉਹ ਸਰਕਾਰ ਦੇਖੇ, ਇਸ ਤਰੀਕੇ ਦਾ ਅਰੇਂਜਮੈਂਟ ਹੋਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਾਡੇ ਸ਼ੋਅ ਦੇ ਵਿੱਚ ਪ੍ਰਸ਼ਾਸਨ ਦੇ ਜਾਂ ਪੁਲਿਸ ਦੇ ਕੁਝ ਮੁਲਾਜ਼ਮ ਜਿਹੜੇ ਨੇ ਉਹ ਸਾਡੇ ਤੋਂ ਪਾਸ ਦੀ ਮੰਗ ਕਰਦੇ ਨੇ ਔਰ ਪਾਸ ਦੀ ਮੰਗ ਕਰਨ ਤੋਂ ਬਾਅਦ ਦੇ ਵਿੱਚ ਆਪਣੇ ਨਾਲ ਧੱਕੇ ਨਾਲ ਹੀ ਆਪਣੇ ਜਿਹੜੇ ਦੋਸਤ ਹੈ ਜਾਂ ਸਕੇ ਸੰਬੰਧੀ ਲੈ ਆਉਂਦੇ ਨੇ। ਬਲਕਿ ਸਾਡੀ ਜਿਹੜੀ ਸ਼ੋਅ ਦੇ ਵਿੱਚ ਅਰੇਂਜਮੈਂਟ, ਜਿਹੜੀ ਸੀਟਿੰਗ ਹੁੰਦੀ ਹੈ, ਉਹ ਨੰਬਰਾਂ ਵਾਈਜ਼ ਹੁੰਦੀ ਹੈ ਔਰ ਬਾਕੀਆਂ ਦੀ ਸੀਟਾਂ ਦੇ ਉੱਪਰ ਉਹ ਲੋਕ ਆਣ ਕੇ ਬੈਠ ਜਾਂਦੇ ਨੇ, ਤਾਂ ਕੋ ਫਿਰ ਜਿਹੜੇ ਦੂਸਰੇ ਲੋਕ ਨੇ ਜਿਨ੍ਹਾਂ ਨੇ ਪੈਸੇ ਖਰਚ ਕੇ ਉਹ ਸੀਟਾਂ ਦੀ ਬੁਕਿੰਗ ਕੀਤੀ ਹੁੰਦੀ ਹੈ, ਟਿਕਟਾਂ ਲਈਆਂ ਹੁੰਦੀਆਂ ਨੇ, ਉਹਨਾਂ ਨੂੰ ਦਿੱਕਤ ਆਉਂਦੀ ਹੈ ਕਿਉਂਕਿ ਬਾਅਦ ਦੇ ਵਿੱਚ ਆਸਾਨੀ ਦੇ ਨਾਲ ਉਸ ਸੀਟ ਤੋਂ ਉਠਾਇਆ ਨਹੀਂ ਜਾ ਸਕਦਾ ਜਿਹੜਾ ਬੰਦਾ ਬੈਠ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਸਾਨੂੰ ਦੋ ਵਾਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈ। ਤਾਂ ਇਹ ਉਹਨਾਂ ਨੇ ਇੱਕ ਆਪਣੇ ਨਾਲ ਹੱਡਬੀਤੀ ਜਿਹੜੀ ਹੋਈ ਹੈ ਉਹ ਦੱਸੀ ਹੈ। ਸੋ ਇਸੇ ਕਰਕੇ ਉਹਨਾਂ ਨੇ ਇੱਕ ਲੈਟਰ ਲਿਖਿਆ, ਪੰਜਾਬ ਦੇ ਸੀਐਮ ਭਗਵੰਤ ਮਾਨ ਹੁਣਾਂ ਨੂੰ ਇੱਕ ਲੈਟਰ ਲਿਖਿਆ ਔਰ ਪ੍ਰਸ਼ਾਸਨ ਨੂੰ ਔਰ ਡੀਜੀਪੀ ਨੂੰ ਵੀ ਲਿਖਿਆ ਕਿ ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਕਿ ਕੁਝ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਬਦਸਲੂਕੀ ਕਰਦੇ ਨੇ, ਸਾਡੇ ਤੋਂ ਫ੍ਰੀ ਪਾਸਾਂ ਦੀ ਮੰਗ ਕੀਤੀ ਜਾਂਦੀ ਹੈ ਔਰ ਜੇਕਰ ਅਸੀਂ ਪਾਸ ਦੇ ਵੀ ਦਿੰਦੇ ਹਾਂ ਤਾਂ ਉਸ ਤੋਂ ਬਾਅਦ ਆਪਣੇ ਨਾਲ ਹੋਰ ਕਈ ਬੰਦੇ ਲੈ ਕੇ ਆਉਂਦੇ ਨੇ ਔਰ ਜਿਹੜੀਆਂ ਬੁਕਿੰਗ ਹੋਈਆਂ ਸੀਟਾਂ ਨੇ ਉਹਨਾਂ ਦੇ ਉੱਪਰ ਬਿਠਾ ਦਿੰਦੇ ਨੇ, ਜਿਸ ਨਾਲ ਜਿਨ੍ਹਾਂ ਨੇ ਉਹ ਸੀਟਾਂ ਪਹਿਲਾਂ ਹੀ ਬੁੱਕ ਕੀਤੀਆਂ ਨੇ ਉਹਨਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਾਰਨ ਸਾਡੇ ਸ਼ੋਅ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਨੇ। ਤਾਂ ਉਹਨਾਂ ਕਿਹਾ ਕਿ ਇਸ ਪੈਟਰਨ ਨੂੰ ਸੁਧਾਰਿਆ ਜਾਵੇ ਤੇ ਵਨ ਵਿੰਡੋ ਵਾਲੀ ਸਹੂਲਤ ਜਿਹੜੀ ਹੈ ਗਾਇਕਾਂ ਦੇ ਵਾਸਤੇ, ਅਦਾਕਾਰਾਂ ਦੇ ਵਾਸਤੇ ਖਾਸ ਤੌਰ ਤੇ ਲੈ ਕੇ ਆਵੇ, ਜਿਹਦੇ ਵਿੱਚ ਸਿਰਫ ਇੱਕ ਅਰਜੀ ਗਾਇਕ ਦੇ ਵੱਲੋਂ ਦਿੱਤੀ ਜਾਵੇ ਔਰ ਬਾਕੀ ਦੇ ਪਰਮਿਟ ਤੋਂ ਲੈ ਕੇ ਸਾਰਾ ਅਰੇਂਜਮੈਂਟ ਸਰਕਾਰ ਕਰ ਦੇਵੇ, ਕਿਉਂਕਿ ਉਹਨਾਂ ਕਿਹਾ ਕਿ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਤਰੀਕੇ ਦੇ ਨਾਲ ਕੀ ਕਰਨ ਔਜਲਾ ਨੂੰ ਵੀ ਜਦੋਂ ਇੱਕ ਕਰੋੜ ਦਾ ਜੁਰਮਾਨਾ ਉੱਥੇ ਲੱਗਾ ਚੰਡੀਗੜ੍ਹ ਦੇ ਵਿੱਚ ਤਾਂ ਉਹ ਵੀ ਚਰਚਾ ਦੇ ਵਿੱਚ ਰਿਹਾ। ਹਾਲਾਂਕਿ ਦਲਜੀਤ ਨੇ ਵੀ ਚੰਡੀਗੜ੍ਹ ਸਟੇਜ ਤੋਂ ਇਹ ਅਨਾਉਂਸ ਕਰ ਦਿੱਤਾ ਹੈ ਕਿ ਗਾਈਡਲਾਈਨਸ ਹੋਣੀਆਂ ਚਾਹੀਦੀਆਂ ਨੇ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਗਾਈਡਲਾਈਨਸ ਤਿਆਰ ਕਰਨ ਔਰ ਢਾਂਚਾ ਜਿਹੜਾ ਆ ਉਸ ਨੂੰ ਵਧੀਆ ਤਰੀਕੇ ਦੇ ਨਾਲ ਕਰਨ। ਉਹਨਾਂ ਇਹ ਵੀ ਕਹਿ ਦਿੱਤਾ ਹੈ ਕਿ ਉਦੋਂ ਤੱਕ ਮੈਂ ਸ਼ੋਅ ਨਹੀਂ ਕਰਾਂਗਾ ਹੁਣ ਪੰਜਾਬ ਦੇ ਵਿੱਚ ਜਦੋਂ ਤੱਕ ਸਟੇਜ ਜਿਹੜੀ ਹੈ ਉਹ ਸੈਂਟਰ ਦੇ ਵਿੱਚ ਨਹੀਂ ਹੁੰਦੀ। ਤਾਂ ਇਸ ਨੂੰ ਲੈ ਕੇ ਉਹਨਾਂ ਨਾਲ ਹੀ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਢਾਂਚਾ ਥੋੜਾ ਜਿਹਾ ਸੁਧਾਰਨ ਦੀ ਲੋੜ ਹੈ। ਪਰ ਸਤਿੰਦਰ ਸਰਤਾਜ ਜਿਹੜੇ ਉੱਘੇ ਗਾਇਕ ਨੇ, ਉਹਨਾਂ ਦੇ ਵੱਲੋਂ ਇਹ ਲੈਟਰ ਲਿਖੀ ਗਈ ਹੈ ਬਕਾਇਦਾ ਔਰ ਆਪਣੇ ਨਾਲ ਕੋਈ ਬਦਸਲੂਕੀ ਦਾ ਵੀ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ ਔਰ ਵਨ ਵਿੰਡੋ ਯੋਜਨਾ ਜਿਹੜੀ ਹੈ ਉਸ ਨੂੰ ਅਪਣਾਉਣ ਦੇ ਵਾਸਤੇ ਕਿਹਾ ਗਿਆ ਹੈ ਕਿ ਵਨ ਵਿੰਡੋ ਇੱਕ ਖਿੜਕੀ ਤਿਆਰ ਹੋਣੀ ਚਾਹੀਦੀ ਹੈ ਜਿਸ ਦੇ ਨਾਲ ਇੱਕ ਗਾਇਕ ਸਿਰਫ ਇੱਕ ਅਰਜ਼ੀ ਦੇਵੇ ਸ਼ੋਅ ਦੇ ਸੰਬੰਧੀ ਔਰ ਬਾਕੀ ਸਾਰੇ ਅਰੇਂਜਮੈਂਟ ਪਰਮਿਟ ਤੋਂ ਲੈ ਕੇ ਸਾਰਾ ਕੁਝ ਜਿਹੜਾ ਆ ਉਹ ਸਰਕਾਰ ਜਾਂ ਪ੍ਰਸ਼ਾਸਨ ਹੀ ਕਰਕੇ ਦੇਵੇ, ਕਿਉਂਕਿ ਸਾਨੂੰ ਇਸ ਤਰੀਕੇ ਦੇ ਨਾਲ ਬਦਸਲੂਕੀ ਦਾ ਜਾਂ ਹੋਰ ਬਹੁਤ ਮੁਸ਼ਕਲਾਂ ਦਾ।